ਵੈਸੇ ਤਾਂ Punjab ਦੇ ਵਿੱਚ ਬਦਕਿਸਮਤੀ ਹੈ, ਜਦੋਂ ਹਿੰਦੂ ਸਿੱਖ ਦੀ ਗੱਲ ਹੁੰਦੀ ਸੀ ਤੇ ਹਿੰਦੂ ਸਿੱਖ ਕਦੀ ਨਹੀਂ ਸੀ ਆਪਸ ਚ ਲੜੇ।
ਇੱਧਰ ਦੇਖੋ। ਓਏ ਯਾਰ,
ਅਸੀਂ ਮੁਸਲਮਾਨਾਂ ਨੂੰ ਆਪ ਵਸਾਇਆ ਇੱਥੇ, ਉਹ ਬਿਲਕੁਲ ਇਹੋ ਜਿਹੀ ਗੱਲ ਨਾ ਕਰਨ, ਸਮਾਜ ਦੇ ਨਾਲ ਜੁੜ ਕੇ ਰਹਿਣ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿੰਨੀਆਂ ਦਰਗਾਹਾਂ ਸੀ ਬੰਦ ਹੋ ਗਈਆਂ ਸੀ, ਇੱਕ ਵੀ ਨਹੀਂ ਸੀ ਚੱਲਦੀ। ਇੱਕ ਤਾਂ ਅਸੀਂ ਆਪਣੇ ਟਿਊਬਵੈੱਲ ਤੇ ਦਿੱਤੀ ਹੈ, ਆਹ ਲਾਲ ਰਤਨ ਸਿੰਘ ਦੇ ਕੋਲ ਖੁਲਵਾਈ ਹੈ। ਇਹ ਜਦੋਂ ਕੋਈ ਬਾਂਗ ਦਿੰਦੇ ਨੇ, ਅਸੀਂ ਇਹਨਾਂ ਦੇ ਨਾਲ ਹੁੰਨੇ ਆ, ਪਰ ਹਿੰਦੂ ਸਮਾਜ ਦਾ ਬੰਦਾ ਜੇ ਹਿੰਦੂ ਸਮਾਜ ਦਾ ਨਾਅਰਾ ਲਾਉਂਦਾ ਤੇ ਜੇ ਉਹਨੂੰ ਇਹ ਕੁੱਟਦੇ ਨੇ ਜਾਂ ਉਹਦਾ ਨਾਅਰਾ ਬੰਦ ਕਰਾਉਂਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੋਂ ਕੋਈ ਬੰਦਾ ਐਸਾ ਕੰਮ ਨਾ ਕਰੇ, ਉਹਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ Punjab ਸ਼ਾਂਤ ਚੱਲ ਰਿਹਾ ਹੈ, ਇਹਨੂੰ ਸ਼ਾਂਤ ਰਹਿਣ ਦੇਣਾ ਚਾਹੀਦਾ। ਮੈਂ ਨਿੰਦਿਆ ਕਰਦਾ, ਗੁਰਸਿੱਖ ਹੁੰਦਾ ਹੋਇਆ ਮੁਸਲਮਾਨਾਂ ਨੂੰ ਬੜਾ ਸਤਿਕਾਰ ਦਿੱਤਾ ਹੈ, ਪਰ ਮੁਸਲਮਾਨ ਕੋਈ ਸਾਰੇ ਮਾੜੇ ਨਹੀਂ ਹੈਗੇ। ਅੱਜ ਮੇਰੇ ਕੋਲ ਸਵੇਰੇ ਤਕਰੀਬਨ 100 ਮੁਸਲਮਾਨ ਆਇਆ ਸੀ ਕਿ ਕੋਲ ਬਹਿ ਕੇ ਕੰਪਰੋਮਾਈਜ਼ ਕਰਾ ਦਿਓ। ਮੈਂ ਕਿਹਾ ਕਰਾ ਦਿੰਦੇ ਹਾਂ, ਪਹਿਲਾਂ ਕਾਰਵਾਈ ਹੋ ਲੈਣ ਦਿਓ। ਕੰਪਰੋਮਾਈਜ਼ ਵਾਸਤੇ ਆਏ ਸੀ 100 ਮੁਸਲਮਾਨ ਇਕੱਠੇ ਹੋ ਕੇ। ਉਹਨਾਂ ਦੀ ਸਿਆਣਪ ਜਿਹੜਾ ਸਾਡੇ ਕੋਲ ਆਏ ਨੇ। ਅਸੀਂ ਅੱਗ ਨਹੀਂ ਲੱਗਣ ਦੇਣੀ, ਅਸੀਂ ਲੜਾਈ ਨਹੀਂ ਪਾਉਣੀ, ਸਾਡੇ ਭਰਾ ਹੈਗੇ ਨੇ, ਪਰ ਹਿੰਦੂ ਸਮਾਜ ਦੇ ਨਾਲ ਉਹ ਟੱਕਰ ਨਾ ਲੈਣ, ਮੈਂ ਉਹਨਾਂ ਨੂੰ ਬੇਨਤੀ ਕਰਦਾ।
ਮੱਕੜ ਸਾਹਿਬ, ਦੇਖੋ ਜੀ, ਜਿਹੜੀ ਕੱਲ੍ਹ ਇੱਕ ਘਟਨਾ ਹੋਈ ਹੈ, ਇਹ ਬੜੀ ਦੁਖਦ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਇਹਦੀ ਨਿੰਦਿਆ ਕਰਦਾ ਮੈਂ। Punjab ਦੇ ਵਿੱਚ ਕਦੀ ਵੀ ਇਸ ਤਰੀਕੇ ਦੀ ਕਦੀ ਘਟਨਾ ਨਹੀਂ ਵਾਪਰੀ ਸੀਗੀ, ਲੇਕਿਨ ਜਿਹੜੀ ਕੱਲ੍ਹ ਘਟਨਾ ਹੋਈ ਹੈ, ਇਹਨੇ ਇੱਕ ਚਿੰਗਾਰੀ ਹੈ। ਇਹ ਚਿੰਗਾਰੀ ਕੱਲ੍ਹ ਨੂੰ ਪੂਰੇ Punjab 'ਚ ਭੜਕਣੀ ਹੈ ਜੇ ਅਸੀਂ ਨਹੀਂ ਰੋਕਾਂਗੇ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ, ਅੱਜ Jalandhar 'ਚ ਆਈ ਹੈ, ਕੱਲ੍ਹ ਨੂੰ ਅੰਮ੍ਰਿਤਸਰ ਜਾਏਗੀ, ਕੱਲ੍ਹ ਨੂੰ ਲੁਧਿਆਣੇ ਜਾਏਗੀ, ਕੱਲ੍ਹ ਨੂੰ ਪਟਿਆਲੇ ਜਾਏਗੀ। ਉਹ ਸਾਡਾ ਜਿਹੜਾ ਭਾਈਚਾਰਾ, ਇਹਨੂੰ ਤਹਿਸ ਨਹਿਸ ਕਰਨ ਦੀ ਪਲੈਨਿੰਗ ਹੋ ਰਹੀ ਹੈ। ਲੇਕਿਨ ਸਾਡਾ ਜਿਹੜਾ Punjab ਹੈ, ਇਹ ਗੁਰੂਆਂ ਦੀ ਧਰਤੀ ਹੈ, ਜਿਨ੍ਹਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭੀ ਕੀ ਪਹਿਚਾਨ ਉਹ। ਅਸੀਂ ਉਸ ਮਿਸ਼ਨ ਨੂੰ ਲੈ ਕੇ ਅਸੀਂ ਸਾਰੇ ਲੋਕ ਇਕੱਤਰ ਕੰਮ ਕਰਦੇ ਹੈਗੇ ਹਾਂ। ਲੇਕਿਨ ਸਾਡੀ ਇੱਕੋ ਮੰਗ ਹੈਗੀ ਆ ਵੀ ਜਿਨ੍ਹਾਂ ਲੋਕਾਂ ਨੇ ਵੀ ਉਸ ਬੱਚੇ ਨੂੰ ਮਾਰਿਆ ਵਾ, ਜਿਹਨੇ Jai Shree Ram ਦਾ ਨਾਰਾ ਲਾਇਆ ਸੀਗਾ, ਜਾਂ ਅਧਿਕਾਰ ਨਹੀਂ ਸਾਨੂੰ Jai Shree Ram ਦਾ ਨਾਰਾ? ਅਸੀਂ ਵਾਹਿਗੁਰੂ ਖਾਲਸਾ ਕਹਿੰਦੇ ਹੈਗੇ ਆ, ਸਾਨੂੰ ਅਧਿਕਾਰ ਨਹੀਂ ਹੈ? ਉਹਨਾਂ ਨੇ ਅੱਲਾਹ ਕੋ ਨਾਰਾ ਲਾਇਆ, ਸਾਨੂੰ ਲਾਉਣ, ਸਾਨੂੰ ਕੋਈ ਮਤਲਬ ਨਹੀਂ ਹੈਗਾ। ਉਹਨਾਂ ਧਰਮ ਲਾਣ, ਅਸੀਂ ਰੋਕਿਆ ਨਹੀਂ ਉਹਨੂੰ, ਲੇਕਿਨ ਸਾਡੇ ਬੱਚੇ ਨੂੰ ਜਿਸ ਤਰੀਕੇ ਨਾਲ ਮਾਰਿਆ ਵਾ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ, ਡਟ ਕੇ ਸਪੋਰਟ ਕਰਾਂਗੇ।
ਕੀ ਇਸ ਬਾਰੇ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਅਗਿਆਤ ਆਰੋਪੀਆਂ ਤੇ ਪਰਚਾ ਦਰਜ ਹੋਇਆ।
ਕਾਰਵਾਈ ਹੱਲੇ ਗਲਤ ਹੋ ਰਹੀ ਹੈ, ਕਾਰਵਾਈ ਠੀਕ ਨਹੀਂ ਹੋ ਰਹੀ। ਸਵੇਰੇ ਮੇਰੀ ਡੀਜੀਪੀ ਸਾਹਿਬ ਨਾਲ ਗੱਲ ਹੋਈ ਹੈ। ਮੇਰੀ ਇੱਕੋ ਮੰਗ ਹੈਗੀ ਹੈ ਵੀ ਜਿਹੜੇ ਬੰਦਿਆਂ ਨੇ ਉਸ ਬੱਚੇ ਨੂੰ ਕੁੱਟਿਆ ਵਾ, ਤੁਹਾਡੇ ਕੋਲ ਕਲਿੱਪਾਂ ਹੈਗੀਆਂ ਵਾ, ਤੁਹਾਡੇ ਕੋਲ ਕਲਿੱਪਾਂ ਸਾਰੇ ਕੋਲ ਹੈਗੀਆਂ ਵਾ, ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਫਸਾਉਣਾ ਚਾਹੁੰਦੇ। ਜਿਹੜੇ ਬੰਦੇ ਕਲਪ੍ਰਿਟ ਹੈਗੇ ਆ, they should be arrested. ਬਸ ਇਹ ਇੱਕੋ ਗੱਲ ਹੈਗੀ।
Police ਦਾ ਕੀ ਕਹਿਣਾ ਹੈ?
ਅਗਲੀ ਕਾਰਵਾਈ Police ਨਾਲ ਅਸੀਂ ਹੁਣ ਗੱਲ ਕਰਾਂਗੇ। ਸਵੇਰੇ ਡੀਜੀਪੀ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਹਰਪ੍ਰੀਤ ਜੀ ਨਾਲ, ਠੀਕ ਹੈ ਨਾ? ਮੈਡਮ ਨਾਲ ਮੇਰੀ ਕੱਲ ਗੱਲ ਹੋਈ ਸੀਗੀ। ਮੈਂ ਕਿਹਾ ਸਾਡਾ ਕਿਸੇ ਨਾਲ ਵਿਰੋਧ ਨਹੀਂ ਹੈ, ਅਸੀਂ ਕਿਸੇ ਨਜਾਇਜ਼ ਨਹੀਂ ਫਸਾਉਣਾ ਚਾਹੁੰਦੇ, ਲੇਕਿਨ ਜਿਹੜੇ ਬੰਦਿਆਂ ਨੇ ਕਲਿੱਪ 'ਚ ਨਜ਼ਰ ਆ ਰਹੇ ਆ, ਉਹਨੂੰ ਮਾਰਦੇ ਕੁੱਟਦੇ, they should be arrested.
ਅੱਜ ਧਰਨਾ ਲਗਾਇਆ ਗਿਆ ਹੈ।
ਹੋ ਰਿਹਾ, ਇੰਨੀ ਲੇਟ ਕਾਰਵਾਈ ਕਿਉਂ?
ਹਾਂਜੀ,
ਕਿਉਂਕਿ ਕੱਲ ਵੀ Protest ਕਰਨਾ ਪਿਆ, ਅੱਜ ਫੇਰ।
ਦੇਖੋ, ਜੇ Police ਦੀ ਕਾਰਵਾਈ ਨਹੀਂ ਕਿ ਤਦ ਸਾਨੂੰ ਬੈਠਣਾ ਪੈ ਰਿਹਾ। ਜੇ Police ਕਾਰਵਾਈ ਕਰ ਦਿੰਦੀ, ਇੰਨੀ ਗਰਮੀ ਅਸੀਂ ਕੋਈ ਬੈਠੀਏ ਜੀ? ਇਹ ਇਕੱਲੇ ਇੱਕ ਸਮਾਜ ਦਾ ਕੰਮ ਨਹੀਂ ਹੈ, ਇਹ ਸਾਰੇ ਧਰਮਾਂ ਵਾਸਤੇ ਇੱਕ ਸੰਕੇਤ ਹੈ। Punjab ਦੇ ਡੀਜੀਪੀ ਸਾਹਿਬ ਜਾਗੋ, ਮਾਨ ਸਾਹਿਬ ਜਾਗੋ। Punjab ਸਾਡਾ ਇੱਕ ਬਹੁਤ ਵਧੀਆ ਸਟੇਟ ਹੈ, ਜਿਹੜੀ ਗੁਰੂਆਂ ਦੀ ਧਰਤੀ ਹੈ। ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਨਿਖੇਧੀ ਕਰਨੀ ਚਾਹੀਦੀ ਹੈ, ਇਨ ਸਪਾਈਟ ਆਫ ਐਨੀ ਪਾਰਟੀ।
ਕਾਂਗਰਸ
ਇੱਕ ਬੈਨਰ ਲਗਾਇਆ ਗਿਆ ਕਿ ਬੰਗਲਾਦੇਸ਼ ਵਰਗੇ ਹਾਲਾਤ ਨਹੀਂ ਹੋਣ ਦੇਵਾਂਗੇ।
भंडारी साहब, जो एफआईआर दर्ज की गई है, उसे लेकर आप संतुष्ट नहीं हुए?
ਨਹੀਂ, ਮੈਂ ਸੰਤੁਸ਼ਟ।
जय श्री राम, जय श्री राम, भारत माता की, भारत माता की। जिस हिंदू का खून न खोले, खून नहीं वो पानी है। जिस हिंदू का खून न खोले, खून नहीं वो पानी है। तो हम हो जाएगा। भारत माता की, भारत माता की। वंदे मातरम, वंदे मातरम, वंदे मातरम। जय श्री राम, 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 जय श्री राम।
ਮੇਰਾ ਨਿਵੇਦਨ ਹੈ, ਜਿੰਨੇ ਰਾਮ ਭਗਤ ਇੱਥੇ ਬੈਠੇ ਹੈ, ਮੀਡੀਆ ਦੇ ਸਾਥੀ ਵੀ ਆਣਗੇ, ਕਿਸੇ ਵੀ
जो देश के काम ना आए।
Jai Shree Ram, ਜੈ ਸ਼੍ਰੀ। ਮੇਰੇ ਸਾਥੀ ਜਿਹੜੇ ਸਾਰੇ ਹਿੰਦੂ ਭਰਾ ਇੱਥੇ ਆ ਰਹੇ ਆ, ਸਭ ਆ ਕੇ ਆਪਾਂ ਪੰਕਤੀ 'ਚ ਬੈਠਾਂਗੇ ਸਾਰੇ। ਉਹ ਜਵਾਰ ਜਿਹੜਾ ਹੈ ਕੱਲ ਸ਼ਾਮ ਨੂੰ ਫੁੱਟਿਆ ਔਰ ਉਹ ਫੁੱਟ ਕੇ ਡੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਏ ਉੱਥੇ।
ਵੈਸੇ ਤਾਂ Punjab ਦੇ ਵਿੱਚ ਬਦਕਿਸਮਤੀ ਏ, ਜਦੋਂ ਹਿੰਦੂ ਸਿੱਖ ਦੀ ਗੱਲ ਹੁੰਦੀ ਸੀ ਤੇ ਹਿੰਦੂ ਸਿੱਖ ਕਦੀ ਨਹੀਂ ਸੀ ਆਪਸ ਚ ਲੜੇ।
ਇੱਧਰ ਦੇਖੋ ਓਏ ਯਾਰ।
ਅਸੀਂ ਮੁਸਲਮਾਨਾਂ ਨੂੰ ਆਪ ਵਸਾਇਆ ਇੱਥੇ, ਉਹ ਬਿਲਕੁਲ ਇਹੋ ਜਿਹੀ ਗੱਲ ਨਾ ਕਰਨ, ਸਮਾਜ ਦੇ ਨਾਲ ਜੁੜ ਕੇ ਰਹਿਣ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜਿੰਨੀਆਂ ਦਰਗਾਹਾਂ ਸੀ ਬੰਦ ਹੋ ਗਈਆਂ ਸੀ, ਇੱਕ ਵੀ ਨਹੀਂ ਸੀ ਚੱਲਦੀ। ਇੱਕ ਤਾਂ ਅਸੀਂ ਆਪਣੇ ਟਿਊਬਵੈੱਲ ਤੇ ਦਿੱਤੀ ਹੈ, ਆਹ ਲਾਲ ਰਤਨ ਸਿੰਘ ਦੇ ਕੋਲ ਖੁਲਵਾਈ ਹੈ। ਇਹ ਜਦੋਂ ਕੋਈ ਬਾਂਗ ਦਿੰਦੇ ਨੇ, ਅਸੀਂ ਇਹਨਾਂ ਦੇ ਨਾਲ ਹੁੰਨੇ ਆ। ਪਰ ਹਿੰਦੂ ਸਮਾਜ ਦਾ ਬੰਦਾ ਜੇ ਹਿੰਦੂ ਸਮਾਜ ਦਾ ਨਾਅਰਾ ਲਾਉਂਦਾ ਤੇ ਜੇ ਉਹਨੂੰ ਇਹ ਕੁੱਟਦੇ ਨੇ ਜਾਂ ਉਹਦਾ ਨਾਅਰਾ ਬੰਦ ਕਰਾਉਂਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਅੱਗੋਂ ਕੋਈ ਬੰਦਾ ਐਸਾ ਕੰਮ ਨਾ ਕਰੇ, ਉਹਨੂੰ ਵੱਧ ਤੋਂ ਵੱਧ ਸਜ਼ਾ ਦੇਣੀ ਚਾਹੀਦੀ ਹੈ, ਕਿਉਂਕਿ Punjab ਸ਼ਾਂਤ ਚੱਲ ਰਿਹਾ ਹੈ, ਇਹਨੂੰ ਸ਼ਾਂਤ ਰਹਿਣ ਦੇਣਾ ਚਾਹੀਦਾ। ਮੈਂ ਨਿੰਦਿਆ ਕਰਦਾ, ਗੁਰਸਿੱਖ ਹੁੰਦਾ ਹੋਇਆ ਮੁਸਲਮਾਨਾਂ ਨੂੰ ਬੜਾ ਸਤਿਕਾਰ ਦਿੱਤਾ ਹੈ, ਪਰ ਮੁਸਲਮਾਨ ਕੋਈ ਸਾਰੇ ਮਾੜੇ ਨਹੀਂ ਹੈਗੇ। ਅੱਜ ਮੇਰੇ ਕੋਲ ਸਵੇਰੇ ਤਕਰੀਬਨ 100 ਮੁਸਲਮਾਨ ਆਇਆ ਸੀ ਕਿ ਕੋਲ ਬਹਿ ਕੇ ਕੰਪਰੋਮਾਈਜ਼ ਕਰਾ ਦਿਓ। ਮੈਂ ਕਿਹਾ ਕਰਾ ਦਿੰਦੇ ਆ, ਪਹਿਲਾਂ ਕਾਰਵਾਈ ਹੋ ਲੈਣ ਦਿਓ। ਕੰਪਰੋਮਾਈਜ਼ ਵਾਸਤੇ ਆਏ ਸੀ 100 ਮੁਸਲਮਾਨ ਇਕੱਠੇ ਹੋ ਕੇ। ਉਹਨਾਂ ਦੀ ਸਿਆਣਪ ਜਿਹੜਾ ਸਾਡੇ ਕੋਲ ਆਏ ਨੇ, ਅਸੀਂ ਅੱਗ ਨਹੀਂ ਲੱਗਣ ਦੇਣੀ, ਅਸੀਂ ਲੜਾਈ ਨਹੀਂ ਪਾਉਣੀ, ਸਾਡੇ ਭਰਾ ਹੈਗੇ ਨੇ, ਪਰ ਹਿੰਦੂ ਸਮਾਜ ਦੇ ਨਾਲ ਉਹ ਟੱਕਰ ਨਾ ਲੈਣ। ਮੈਂ ਉਹਨਾਂ ਨੂੰ ਬੇਨਤੀ ਕਰਦਾ।
ਮੱਕੜ ਸਾਹਿਬ, ਦੇਖੋ ਜੀ, ਜਿਹੜੀ ਕੱਲ੍ਹ ਇਹ ਘਟਨਾ ਹੋਈ ਹੈ, ਇਹ ਬੜੀ ਦੁਖਦ ਹੈਗੀ ਹੈ। ਸਭ ਤੋਂ ਪਹਿਲਾਂ ਮੈਂ ਇਹਦੀ ਨਿੰਦਿਆ ਕਰਦਾ ਪਿਆ। Punjab ਦੇ ਵਿੱਚ ਕਦੀ ਵੀ ਇਸ ਤਰੀਕੇ ਦੀ ਕਦੀ ਘਟਨਾ ਨਹੀਂ ਵਾਪਰੀ ਸੀਗੀ, ਲੇਕਿਨ ਜਿਹੜੀ ਕੱਲ੍ਹ ਘਟਨਾ ਹੋਈ ਹੈ, ਇਹਨੇ ਇੱਕ ਚਿੰਗਾਰੀ ਹੈ। ਇਹ ਚਿੰਗਾਰੀ ਕੱਲ੍ਹ ਨੂੰ ਪੂਰੇ Punjab 'ਚ ਭੜਕਣੀ ਹੈ ਜੇ ਅਸੀਂ ਨਹੀਂ ਰੋਕਾਂਗੇ। ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ, ਅੱਜ Jalandhar 'ਚ ਆਈ ਹੈ, ਕੱਲ੍ਹ ਨੂੰ ਅੰਮ੍ਰਿਤਸਰ ਜਾਏਗੀ, ਕੱਲ੍ਹ ਨੂੰ ਲੁਧਿਆਣੇ ਜਾਏਗੀ, ਕੱਲ੍ਹ ਨੂੰ ਪਟਿਆਲੇ ਜਾਏਗੀ। ਉਹ ਸਾਡਾ ਜਿਹੜਾ ਭਾਈਚਾਰਾ, ਇਹਨੂੰ ਤਹਿਸ ਨਹਿਸ ਕਰਨ ਦੀ ਪਲੈਨਿੰਗ ਹੋ ਰਹੀ ਹੈ। ਲੇਕਿਨ ਸਾਡਾ ਜਿਹੜਾ Punjab ਹੈ, ਇਹ ਗੁਰੂਆਂ ਦੀ ਧਰਤੀ ਹੈ, ਜਿਨ੍ਹਾਂ ਨੇ ਕਿਹਾ ਸੀ ਮਾਨਸ ਕੀ ਜਾਤ ਸਭੀ ਕੀ ਪਹਿਚਾਨ ਉਹ। ਅਸੀਂ ਉਸ ਮਿਸ਼ਨ ਨੂੰ ਲੈ ਕੇ ਅਸੀਂ ਸਾਰੇ ਲੋਕ ਇਕੱਤਰ ਕੰਮ ਕਰਦੇ ਹੈਗੇ ਹਾਂ। ਲੇਕਿਨ ਸਾਡੀ ਇੱਕੋ ਮੰਗ ਹੈਗੀ ਆ ਵੀ ਜਿਨ੍ਹਾਂ ਲੋਕਾਂ ਨੇ ਵੀ ਉਸ ਬੱਚੇ ਨੂੰ ਮਾਰਿਆ ਵਾ, ਜਿਹਨੇ Jai Shree Ram ਦਾ ਨਾਰਾ ਲਾਇਆ ਸੀਗਾ, ਜਾਂ ਅਧਿਕਾਰ ਨਹੀਂ ਸਾਨੂੰ Jai Shree Ram ਦਾ ਨਾਰਾ, ਅਸੀਂ ਵਾਹਿਗੁਰੂ ਜੀ ਖਾਲਸਾ ਕਹਿੰਦੇ ਹੈਗੇ ਆ, ਸਾਨੂੰ ਅਧਿਕਾਰ ਨਹੀਂ ਹੈ। ਉਹਨਾਂ ਨੇ ਅੱਲਾਹ ਕੋ ਨਾਰਾ ਲਾਇਆ, ਸਾਨੂੰ ਲਾਣ, ਸਾਨੂੰ ਕੋਈ ਮਤਲਬ ਨਹੀਂ ਹੈਗਾ, ਉਹਨਾਂ ਧਰਮ ਲਾਣ, ਅਸੀਂ ਰੋਕਿਆ ਨਹੀਂ ਉਹਨੂੰ। ਲੇਕਿਨ ਸਾਡੇ ਬੱਚੇ ਨੂੰ ਜਿਸ ਤਰੀਕੇ ਨਾਲ ਮਾਰਿਆ ਵਾ, ਅਸੀਂ ਉਹਦੀ ਪੂਰੀ ਸਪੋਰਟ ਕਰਾਂਗੇ, ਡਟ ਕੇ ਸਪੋਰਟ ਕਰਾਂਗੇ।
ਕੀ ਇਸ ਬਾਰੇ ਕਾਰਵਾਈ ਨੂੰ ਕਿੱਦਾਂ ਦੇਖਦੇ ਹੋ? ਅਗਿਆਤ ਆਰੋਪੀਆਂ ਤੇ ਪਰਚਾ ਦਰਜ ਹੋਇਆ।
ਕਾਰਵਾਈ ਹੱਲੇ ਗਲਤ ਹੋ ਰਹੀ ਹੈ, ਕਾਰਵਾਈ ਠੀਕ ਨਹੀਂ ਹੋ ਰਹੀ। ਸਵੇਰੇ ਮੇਰੀ ਡੀਜੀਪੀ ਸਾਹਿਬ ਨਾਲ ਗੱਲ ਹੋਈ ਹੈ। ਮੇਰੀ ਇੱਕੋ ਮੰਗ ਹੈਗੀ ਹੈ ਵੀ ਜਿਹੜੇ ਬੰਦਿਆਂ ਨੇ ਉਸ ਬੱਚੇ ਨੂੰ ਕੁੱਟਿਆ ਵਾ, ਤੁਹਾਡੇ ਕੋਲ ਕਲਿੱਪਾਂ ਹੈਗੀਆਂ ਵਾ, ਤੁਹਾਡੇ ਕੋਲ ਕਲਿੱਪਾਂ ਸਾਰੇ ਕੋਲ ਹੈਗੀਆਂ ਵਾ, ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਫਸਾਉਣਾ ਚਾਹੁੰਦੇ। ਜਿਹੜੇ ਬੰਦੇ ਕਲਪ੍ਰਿਟ ਹੈਗੇ ਆ, they should be arrested. ਬਸ ਇਹਦੀ ਇੱਕੋ ਗੱਲ ਹੈ।
Police ਦਾ ਕੀ ਕਹਿਣਾ ਹੈ?
Police ਨਾਲ ਅਸੀਂ ਹੁਣ ਗੱਲ ਕਰਾਂਗੇ। ਸਵੇਰੇ ਡੀਜੀਪੀ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ, ਹਰਪ੍ਰੀਤ ਜੀ ਨਾਲ, ਠੀਕ ਹੈ ਨਾ? ਮੈਡਮ ਨਾਲ ਮੇਰੀ ਕੱਲ੍ਹ ਗੱਲ ਹੋਈ ਸੀਗੀ। ਮੈਂ ਕਿਹਾ ਸਾਡਾ ਕਿਸੇ ਨਾਲ ਵਿਰੋਧ ਨਹੀਂ ਹੈ, ਅਸੀਂ ਕਿਸੇ ਨੂੰ ਨਜਾਇਜ਼ ਨਹੀਂ ਫਸਾਉਣਾ ਚਾਹੁੰਦੇ, ਲੇਕਿਨ ਜਿਹੜੇ ਬੰਦਿਆਂ ਨੇ ਕਲਿੱਪ 'ਚ ਨਜ਼ਰ ਆ ਰਹੇ ਆ ਉਹਨੂੰ ਮਾਰਦੇ ਕੁੱਟਦੇ, they should be arrested.
ਅੱਜ ਧਰਨਾ ਲਗਾਇਆ ਗਿਆ ਹੈ।
ਵਾਲੇ ਹੋ ਰਿਹਾ ਇੰਨੀ ਲੇਟ ਕਾਰਵਾਈ ਕਿਉਂ?
ਹਾਂਜੀ,
ਕਿਉਂਕਿ ਕੱਲ ਵੀ Protest ਕਰਨਾ ਪਿਆ, ਅੱਜ ਫੇਰ।
ਦੇਖੋ, ਜੇ Police ਦੀ ਕਾਰਵਾਈ ਨਹੀਂ ਕੀਤੀ ਤਾਂ ਸਾਨੂੰ ਬੈਠਣਾ ਪੈ ਰਿਹਾ। ਜੇ Police ਕਾਰਵਾਈ ਕਰ ਦਿੰਦੀ, ਇੰਨੀ ਗਰਮੀ ਅਸੀਂ ਕੋਈ ਬੈਠੀ ਹੈ ਜੀ। ਇਹ ਇਕੱਲੇ ਇੱਕ ਸਮਾਜ ਦਾ ਕੰਮ ਨਹੀਂ ਹੈ, ਇਹ ਸਾਰੇ ਧਰਮਾਂ ਵਾਸਤੇ ਇੱਕ ਸੰਕੇਤ ਹੈ। Punjab ਦੇ ਡੀਜੀਪੀ ਸਾਹਿਬ ਜਾਗੋ, ਮਾਨ ਸਾਹਿਬ ਜਾਗੋ। Punjab ਸਾਡਾ ਇੱਕ ਬਹੁਤ ਵਧੀਆ ਸਟੇਟ ਹੈ, ਜਿਹੜੀ ਗੁਰੂਆਂ ਦੀ ਧਰਤੀ ਹੈ। ਸਾਨੂੰ ਸਾਰਿਆਂ ਨੂੰ ਇਸ ਚੀਜ਼ ਦੀ ਨਿਖੇਧੀ ਕਰਨੀ ਚਾਹੀਦੀ ਹੈ, in spite of any party.
Congress ਦੇ ਵਿਧਾਇਕ ਨੇ।
ਭੰਡਾਰੀ ਸਾਹਿਬ, ਭੰਡਾਰੀ ਸਾਹਿਬ।
ਬੰਗਲਾਦੇਸ਼ ਵਰਗੇ ਹਾਲਾਤ ਨਹੀਂ ਹੋਣ ਦੇਵਾਂਗੇ।
जो एफआईआर दर्ज की गई है, उसे लेकर आप संतुष्ट नहीं हुए?
ਨਹੀਂ, ਮੈਂ ਸੰਤੁਸ਼ਟ।
Jai Shree Ram, Jai Shree Ram, Jai Shri Ram, Jai Shri Ram. Bharat माता की जय, भारत माता की जय। जिस हिंदू का खून न खोले, खून नहीं वो पानी है। जिस हिंदू का खून न खोले, खून नहीं वो पानी है। तो हम हो जाएगा। भारत माता की जय, भारत माता की जय। वंदे मातरम, वंदे मातरम, वंदे मातरम। Jai Shree Ram, Jai Shree Ram, Jai Shree Ram, Jai Shree Ram, Jai Shri Ram, Jai Shri Ram, Jai Shri Ram, Jai Shri Ram.
ਮੇਰਾ ਨਿਵੇਦਨ ਹੈ, ਜਿੰਨੇ ਰਾਮ ਭਗਤ ਇੱਥੇ ਬੈਠੇ ਆ, ਮੀਡੀਆ ਦੇ ਸਾਥੀ ਵੀ ਆਣਗੇ, ਕਿਸੇ ਵੀ
जो देश के काम ना आए।
ਜੈ ਸ਼੍ਰੀ ਰਾਮ, ਜੈ ਸ਼੍ਰੀ। ਮੇਰੇ ਸਾਥੀ ਜਿਹੜੇ ਸਾਰੇ ਹਿੰਦੂ ਭਰਾ ਇੱਥੇ ਆ ਰਹੇ ਆ, ਸਭ ਆ ਕੇ ਆਪਾਂ ਪੰਕਤੀ 'ਚ ਬੈਠਾਂਗੇ ਸਾਰੇ। ਉਹ ਜਵਾਰ ਜਿਹੜਾ ਹੈ ਕੱਲ ਸ਼ਾਮ ਨੂੰ ਫੁੱਟਿਆ ਔਰ ਉਹ ਫੁੱਟ ਕੇ ਡੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਏ ਉੱਥੇ।